ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ Rana Fashion Boutique, ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਵੀਡੀਓ ਨੂੰ। ਆਪਾਂ ਤੁਹਾਨੂੰ ਬਹੁਤ ਘੱਟ ਰੇਟ ਦੇ ਵਿੱਚ ਵੈਰਾਈਟੀ ਪ੍ਰੋਵਾਈਡ ਕਰਾਉਂਦੇ ਹਾਂ। ਆ ਆਪਣੇ ਕੋਲੇ ਫਰਸਟ ਸੂਟ ਆ ਗਿਆ ਜੀ ਅੱਜ ਦੀ ਵੀਡੀਓ ਦਾ ਆਪਣਾ। ਇਹ ਪਿਓਰ ਦੁਪੱਟੇ ਨਾਲ ਰਹੂਗਾ ਜੀ, ਬੁਟੀਕ ਪੀਸ ਹੈ ਪ੍ਰੋਪਰ। ਆ ਫਲਾਰ ਬਣੇ ਹੋਏ ਨੇ ਜੀ, ਵਧੀਆ ਹੈਵੀ ਨੇ ਪੂਰੇ। ਬੜੀ ਥੋੜਾ ਜ਼ੂਮ ਕਰਕੇ ਦਿਖਾਓ ਪੁੱਤ। ਵਧੀਆ ਹੈਵੀ ਵਰਕ ਕੀਤਾ ਹੋਇਆ ਜੀ ਇਸ ਤੇ ਪੂਰਾ। ਆ ਫਲਾਰ ਆ ਗਏ ਆਪਣੇ ਘੇਰ ਦੇ ਉੱਪਰ ਆਉਣਗੇ ਜੀ, ਤੇ ਆ ਉੱਪਰ ਨੂੰ ਬੇਲਾਂ, ਇਹ ਵੀ ਵਰਕ ਦੀਆਂ ਨੇ ਜੀ। ਸਕਾਈ ਜਿਹਾ ਕਲਰ ਹੈ, ਕਲਰ ਲਾਈਟ ਰਹੂਗਾ ਜੀ। ਗਰਮੀਆਂ ਵਾਲੇ ਕਲਰ ਨੇ ਜੀ ਸਾਰੇ। ਬੈਕ ਹੈਗੀ ਜਿਹੜੀ ਉਹ ਇਸ ਤਰ੍ਹਾਂ ਇਸ ਦੀ ਪ੍ਰਿੰਟਿੰਗ ਹੀ ਰਹੂਗੀ। ਆਹ ਫਰੰਟ ਤੇ ਆਊਗਾ ਜੀ। ਆਹ ਇਸ ਦੀਆਂ ਰਹਿਣਗੀਆਂ ਬਾਜੂ। 49, 50 ਤੱਕ ਇਸ ਦੀ ਆਰਾਮ ਨਾਲ ਲੈਂਥ ਬਣ ਜਾਂਦੀ ਹੈ ਜੀ। ਗਲਾ ਇਸ ਤੇ ਬਣਿਆ ਨਹੀਂ ਹੋਇਆ, ਇਸ ਦਾ ਕੋਈ ਇਸ਼ੂ ਨਹੀਂ ਹੈਗਾ ਕਿ ਲੈਂਥ ਛੋਟੀ ਰਹੂਗੀ ਜਾਂ ਕਿਵੇਂ, ਕਿਉਂਕਿ ਗਲਾ ਇਹਦਾ ਬਣਿਆ ਨਹੀਂ ਹੈਗਾ। ਪਲੇਨ ਇਸ ਦੀ ਬਾਟਮ ਆਊਗੀ ਜੀ। ਤੇ ਪਿਓਰ ਦਾ ਰਹੂਗਾ ਜੀ ਇਸ ਦਾ ਦੁਪੱਟਾ। ਦੁਪੱਟੇ ਦੀ ਕੱਟ ਹੈਗੀ ਹੈ ਜਿਹੜੀ ਉਹ 2.5 ਮੀਟਰ ਰਹੂਗੀ ਜੀ। ਦੁਪੱਟੇ ਦੀ ਕੱਟ ਹੈ ਜੋ ਉਹ ਰਹੂਗੀ ਜੀ 2.5 ਮੀਟਰ। ਪਿਓਰ ਦਾ ਦੁਪੱਟਾ ਰਹੂਗਾ। ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ। ਇਹ ਡਿਜੀਟਲ ਪ੍ਰਿੰਟ ਵਾਲੇ ਸੂਟ ਨੇ ਜੀ, ਪੱਕੇ ਰੰਗਾਂ ਵਾਲੇ। ਆ ਆ ਜਾਊਗਾ ਜੀ ਦੁਪੱਟਾ। ਦੁਪੱਟਾ ਬਹੁਤ ਸੋਹਣਾ, ਫੋਰ ਸਾਈਡ ਦੇ ਡਿਜ਼ਾਈਨ ਵਾਲਾ ਦੁਪੱਟਾ ਰਹੂਗਾ ਜੀ। ਪੂਰੇ ਕੰਫਰਟੇਬਲ ਸੌਫਟ ਦੁਪੱਟੇ ਨੇ ਜੀ ਇਹ। ਇਹਨਾਂ ਦੀ ਕੁਆਲਿਟੀ ਹੈ ਜਿਹੜੀ ਉਹ ਸੁਪੀਰੀਅਰ ਹੁੰਦੀ ਹੈ ਜੀ ਕਾਮਨ ਨਾਲੋਂ, ਬੇਸ ਦੀ ਵੀ ਤੇ ਦੁਪੱਟੇ ਦੀ ਵੀ। ਇਸ ਦਾ ਫਸਟ ਕਲਰ ਆ ਗਿਆ ਜੀ ਔਰ ਸੈਕੰਡ ਕਲਰ ਰਹੂਗਾ ਜੀ ਇਸ ਦਾ ਗ੍ਰੇ। ਸੈਕੰਡ ਕਲਰ ਰਹੂਗਾ ਜੀ ਇਸ ਦਾ ਗ੍ਰੇ ਔਰ ਅਗਲਾ ਕਲਰ ਰਹੂਗਾ ਜੀ ਇਸ ਦਾ ਲਵੈਂਡਰ। ਗ੍ਰੇ, ਲਵੈਂਡਰ ਤੇ ਸਕਾਈ, ਤਿੰਨ ਇਸ ਦੇ ਵਿੱਚ ਕਲਰ ਰਹਿਣਗੇ ਜੀ। ਪ੍ਰਾਈਸ ਰਹੂਗਾ 1450 ਰੁਪਏ ਓਨਲੀ। ਸਿਰਫ 1450 ਰੁਪਏ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਵਿਜ਼ਿਟ ਕਰਨ ਤੇ ਸੂਟ ਮਿਲੂਗਾ ਜੀ। ਕੋਰੀਅਰ ਆਪਾਂ ਵਿੱਚ ਐਡ ਨਹੀਂ ਕੀਤਾ, ਕੋਰੀਅਰ ਤੁਹਾਨੂੰ ਐਕਸਟਰਾ ਲੱਗੂਗਾ ਜੀ, ਜਿਨ੍ਹਾਂ ਨੇ ਸੂਟ ਆਪਣੇ ਤੋਂ ਬਾਏ ਕਰਨਾ ਹੋਵੇ। ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ। ਹਾਂਜੀ, ਨੈਕਸਟ ਆ ਜਾਊਗਾ ਜੀ ਆਪਣੇ ਕੋਲ ਮਸਲੀਨ ਦੁਪੱਟੇ ਵਾਲਾ ਸੂਟ। ਮਸਲੀਨ ਦੁਪੱਟੇ ਵਾਲਾ ਸੂਟ ਆ ਜਾਊਗਾ ਜੀ। ਨੈਕਸਟ ਮਸਲੀਨ ਦੁਪੱਟੇ ਵਾਲਾ ਸੂਟ ਆ ਗਿਆ ਜੀ। ਹਾਂਜੀ, ਇਹ ਆਲ ਓਵਰ ਸੂਟ ਰਹੂਗਾ ਜੀ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ, ਇਹਨਾਂ 'ਚ ਇਨਰ ਲਾਉਣ ਦੀ ਕੋਈ ਲੋੜ ਨਹੀਂ ਹੈਗੀ ਜੀ। ਆਲ ਓਵਰ ਸੂਟ ਰਹਿਣਗੇ ਜੀ, ਆਲ ਓਵਰ ਸੂਟ ਰਹਿਣਗੇ ਜੀ ਇਹ।
ਆਲ ਓਵਰ ਸੂਟ 5 ਮੀਟਰ ਕੱਟ ਵਾਲਾ ਸੂਟ ਹੈ ਜੀ। ਇਹ 5 ਮੀਟਰ ਕੱਟ ਵਾਲਾ ਸੂਟ ਹੈ। ਇਹ ਬਲੈਕ ਕਲਰ ਹੈ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ ਇਸ ਦੀ, ਬਰੀਕ ਪ੍ਰਿੰਟ ਵਾਲਾ ਸੂਟ ਹੈ ਜੀ। ਦੁਪੱਟਾ ਦੇਖੋ ਕਿੰਨਾ ਸੋਹਣਾ ਇਸ ਦਾ, ਬਹੁਤ ਸੋਹਣਾ ਦੁਪੱਟਾ ਹੈ ਜੀ। ਇਹ ਮਸਲੀਨ ਦਾ ਦੁਪੱਟਾ ਰਹੂਗਾ ਜੀ, ਇਸ ਦਾ ਮਸਲੀਨ ਦਾ ਦੁਪੱਟਾ ਰਹੂਗਾ ਜੀ। ਇਸ ਦਾ ਪ੍ਰਾਈਸ ਰਹੂਗਾ ਜੀ 1200 ਰੁਪਏ ਓਨਲੀ। ਸਿਰਫ 1200 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਮਸਲੀਨ ਦੁਪੱਟੇ ਵਾਲੇ ਆਲ ਓਵਰ ਸੂਟ ਮਿਲਣਗੇ ਜੀ। ਇੱਕ ਇਸ ਦੇ ਵਿੱਚ ਹੈਗਾ ਜੀ ਵਾਈਨ ਕਲਰ ਔਰ ਇੱਕ ਹੈਗਾ ਜੀ ਇਸ ਦੇ ਵਿੱਚ ਬਲੂ ਕਲਰ। ਵਾਈਨ ਤੇ ਬਲੂ ਕਲਰ ਰਹੂਗਾ ਜੀ। ਇੱਕ ਬਲੈਕ ਹੈ ਜਿਹੜਾ ਆਪਣੇ ਤੁਹਾਨੂੰ ਖੋਲ ਕੇ ਦਿਖਾਤਾ ਜੀ। ਸਕਰੀਨਸ਼ਾਟ ਲਓ ਤੇ ਜਲਦੀ ਜਲਦੀ ਸੈਂਡ ਕਰ ਦਿਓ ਜੀ। ਬਹੁਤ ਸਾਰੇ ਕਸਟਮਰ ਨੇ ਜਿਹੜੇ ਉਹ ਆਪਣੇ ਰਹਿ ਜਾਂਦੇ ਨੇ ਜੀ। ਨੈਕਸਟ ਆ ਗਿਆ ਜੀ ਆਪਣੇ ਕੋਲੇ ਟੈਬੀ ਦੁਪੱਟੇ ਵਾਲਾ ਸੂਟ। ਟੈਬੀ ਦੁਪੱਟੇ ਵਾਲਾ, ਟੈਬੀ ਦਾ ਹੀ ਸੂਟ ਰਹੂਗਾ ਜੀ, ਟੈਬੀ ਦਾ ਹੀ ਸੂਟ ਰਹੂਗਾ ਔਰ ਮਸਲੀਨ ਦੁਪੱਟਾ ਰਹੂ ਜੀ ਇਸ ਦੇ ਨਾਲ। ਆ ਰਹੂਗੀ ਜੀ ਇਸ ਦੀ ਸ਼ਰਟ, ਕੱਟ ਰਹੂਗੀ ਜੀ ਇਸ ਦੀ 2.5 ਮੀਟਰ ਸ਼ਰਟ ਦੀ। ਸ਼ਰਟ ਦੀ ਕੱਟ ਹੈਗੀ ਹੈ ਜਿਹੜੀ ਉਹ 2.5 ਮੀਟਰ ਰਹੂਗੀ ਜੀ। ਆ ਜੂਗੀ ਆਪਣੀ ਬਾਟਮ, ਇਹ ਬਾਟਮ ਆ ਗਈ ਜੀ। ਇਹ ਪ੍ਰਿੰਟਿੰਗ ਰਹੂਗੀ ਇਸ ਦੀ ਸ਼ਰਟ ਤੇ ਟੈਬੀ ਦਾ ਰਹੂਗਾ ਜੀ ਇਸ ਦਾ ਦੁਪੱਟਾ। ਟੈਬੀ ਦਾ ਦੁਪੱਟਾ ਰਹੂਗਾ ਜੀ। ਦੁਪੱਟਾ ਬਹੁਤ ਸੋਹਣਾ ਜੀ। ਇਹ ਆਪਣੇ ਕੋਲੇ ਰਸਟ ਜਾਂ ਪੀਚ ਕਲਰ ਹੈ ਜੀ। ਕਲਰ ਬਹੁਤ ਪਿਆਰਾ ਹੈ ਜੀ। ਪ੍ਰਾਈਸ ਹੈਗਾ ਜਿਹੜਾ ਉਹ ਰਹੂਗਾ ਜੀ ਇਸ ਦਾ 1850 ਰੁਪਏ ਓਨਲੀ, ਸਿਰਫ 1850 ਰੁਪਏ। ਔਰ ਇੱਕ ਇਸ ਦੇ ਵਿੱਚ ਡਾਰਕ ਸਕਾਈ ਜਿਹਾ ਕਲਰ ਆ ਗਿਆ ਜੀ। ਆਹ ਕਲਰ ਆ ਗਿਆ ਡਾਰਕ ਸਕਾਈ। ਦੋ ਕਲਰ ਰਹਿਣਗੇ ਜਿਸ ਦੇ ਵਿੱਚ। ਪ੍ਰਾਈਸ ਰਹੂਗਾ 1850 ਰੁਪਏ ਓਨਲੀ। ਇਹ ਸ਼ਾਪ ਪ੍ਰਾਈਸ ਹੈ ਜੀ, ਇਸ ਦੇ ਵਿੱਚ ਆਪਾਂ ਕੋਰੀਅਰ ਐਡ ਨਹੀਂ ਕੀਤਾ ਹੈਗਾ। ਕੋਰੀਅਰ ਤੁਹਾਨੂੰ ਅਲੱਗ ਤੋਂ ਲੱਗੂਗਾ ਜਿਨ੍ਹਾਂ ਨੇ ਕੋਰੀਅਰ ਕਰਵਾਉਣਾ ਹੈ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਧੰਨਵਾਦ।